ਮੈਂ ਮੈਂ ਪਿੰਡਾਂ 'ਚ ਰਹਿਣਾ। ਮੈਂ ਮੇਰੀ ਮਾਂ ਮਰ ਗਈ ਸੀ, ਮੈਂ ਛੇ ਸਾਲ ਦਾ ਸੀ, ਮੈਨੂੰ ਮੇਰੀ ਨਾਨੀ ਨੇ ਪਾਲਿਆ। ਮੈਂ ਬਾਪ ਮਰ ਗਿਆ ਜਦੋਂ ਮੈਂ ਨੌਂ ਸਾਲ ਦਾ ਸੀ। ਮੈਂ ਪੀੜਾ ਵੇਖੀ ਹੈ। ਮੈਂ ਫੌੜੇ ਵਾਲੇ ਫੌੜੇ ਵਾਲੇ ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ ਛੋਟੇ ਹੁੰਦੇ ਨੇ। ਮੈਂ ਤੁਹਾਡਾ ਦਰਦ ਜਾਣਦਾ। ਪਿੰਡਾਂ 'ਚ ਜਦੋਂ ਮੈਂ ਜਾਂਦਾ, ਕਈ ਮਾਵਾਂ ਆਪਦੇ ਮੁੰਡੇ ਦਾ ਗੁਰਦਿਆਂ ਦਾ ਇਲਾਜ ਕਰਾਉਣ ਪਿੱਛੋਂ ਚੀਕਾਂ ਮਾਰਦੀਆਂ, ਵੇ ਰਾਜੇ ਪੁੱਤ, ਮੇਰੇ ਮੁੰਡੇ ਦੇ ਗੁਰਦੇ ਖਰਾਬ ਹੋ ਗਏ, ਡਾਇਲਿਸਿਸ ਨਹੀਂ ਹੁੰਦਾ, ਇਹਦਾ ਗੁਰਦਾ ਮੈਂ ਪਵਾ ਨਹੀਂ ਸਕਦੀ, ਪੰਜ ਲੱਖ ਲੱਗਦਾ। ਮੇਰਾ ਛੱਬੀ ਸਾਲਾਂ ਦਾ ਪੁੱਤ ਜਿਹਨੂੰ ਮੈਂ ਢਿੱਡ 'ਚ ਨੌਂ ਮਹੀਨੇ ਰੱਖ ਕੇ ਜਨਮ ਦਿੱਤਾ, ਉਹ ਮਰ ਜੂਗਾ, ਕਹਿ ਸਰਕਾਰ ਨੂੰ। ਔਰ ਮੇਰੀ ਮਾਂ ਦੇ ਸਾਹਮਣੇ ਹੌਲੀ ਹੌਲੀ ਉਹਦਾ ਪੁੱਤ, ਕਿਉਂਕਿ ਪੰਜ ਲੱਖ ਨਹੀਂ ਹੈ, ਪੰਜ ਲੱਖ ਨਹੀਂ ਹੈ, ਇਸ ਕਰਕੇ ਉਹ ਮਰ ਜਾਂਦਾ ਹੈ। ਤੇ ਮਰੇ ਤੋਂ ਬਾਅਦ ਮੇਰੀ ਮਾਂ ਸਾਰੇ ਪਿੰਡ ਤੋਂ ਪੈਸੇ ਮੰਗ ਕੇ ਉਹਦਾ ਅੰਤਿਮ ਸੰਸਕਾਰ ਵਿਚਾਰੀ ਲੱਕੜਾਂ ਖਰੀਦ ਕੇ ਕਰਦੀ ਹੈ। ਇੰਨੀ ਅੱਤ ਦਰਜੇ ਦੀ ਗਰੀਬੀ ਪੰਜਾਬ ਦੇ ਪਿੰਡਾਂ ਦੇ ਵਿੱਚ ਮੈਂ ਆਪਦੀਆਂ ਅੱਖਾਂ ਨਾਲ ਵੇਖੀ ਹੈ।
ਆਪਣੇ ਵਾਲਾ ਜਿਹੜਾ ਤੂ ਤੂ ਹੈ ਨਾ ਭਗਵੰਤ ਮਾਨ, ਇਹਦੀ ਤਾਂ ਚੱਲਦੀ ਓ ਕੋਈ ਨਹੀਂ ਹੈ, ਕੋਈ ਨਹੀਂ ਪੁੱਛਦਾ ਇਹਨੂੰ। ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ-ਲੁੱਟ ਕੇ ਲਿਜਾ ਰਿਹਾ।